ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮਣੀ ਸਵਾਗਤ ਕਰਦਾ ਹਾਂ ਜੀ ਤੁਹਾਡਾ Mani dairy farm ਦੇ ਵਿੱਚ। ਦੋਸਤੋ, ਕੁਛ ਦਿਨ ਹੋ ਗਏ ਚੈਨਲ 'ਤੇ ਵੀਡੀਓ ਅਪਲੋਡ ਨਹੀਂ ਕਰੀ ਗਈ, ਉਹਦਾ ਵੀ ਕਾਰਨ ਸੀਗਾ, ਪਰ ਕਈ ਵੀਰਾਂ ਨੇ ਫੋਨ ਬਹੁਤ ਕੀਤੇ, WhatsApp 'ਤੇ ਮੈਸੇਜ ਵੀ ਕੀਤੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜਾ ਵੀਡੀਓ ਅਪਲੋਡ ਕਰਨ ਦਾ ਕਾਰਨ ਸੀਗਾ ਉਹ ਦੋਸਤੋ, ਜੇ ਦੋਸਤੋ ਆਪਣਾ ਕੋਈ ਪਸ਼ੂ ਢਿੱਲਾ ਹੋ ਜੇ, ਪੱਠੇ ਨਾ ਖਾਵੇ, ਤਾਂ ਆਪਣਾ ਦੋਸਤੋ ਮਨ ਜਿਹੜਾ ਉਹ ਅੰਦਰੋਂ ਦੁਖੀ ਹੋ ਜਾਂਦਾ ਵਾ ਕਿ ਪਸ਼ੂ ਆਪਣਾ ਢਿੱਲਾ, ਕਿਉਂਕਿ ਇਹ ਗਾਂ ਦੋਸਤੋ ਸ਼ੌਂਕ ਨਾਲ ਖਰੀਦੀ ਸੀ ਘਰੇ ਰੱਖਣ ਜੋਗੇ। ਮੈਂ ਤੁਹਾਨੂੰ ਸ਼ੁਰੂਆਤ ਤੋਂ ਦੱਸ ਦਿਆਂ, ਕੁਝ ਦਿਨ ਪਹਿਲਾਂ ਮੈਂ ਇੱਕ ਗਾਂ ਖਰੀਦੀ ਸੀਗੀ, ਸੱਤ ਅੱਠ ਦਿਨ ਪਹਿਲਾਂ ਗੱਭਣ ਗਾਂ ਖਰੀਦੀ ਸੀਗੀ, ਵਧੀਆ ਸੂਪੀ ਸੀਗੀ, ਵਧੀਆ ਜੇਰ ਪੈ ਗਈ। ਅਚਾਨਕ ਪਤਾ ਨਹੀਂ ਕੀ ਗੱਲ ਹੋ ਗਈ, ਉਹਨੂੰ ਬੰਨ ਪੈ ਗਿਆ ਦੋਸਤੋ, ਬੰਨ ਪੈ ਗਿਆ। ਕਾਫੀ ਜਿਹੜਾ ਟਰੀਟਮੈਂਟ ਕਰਵਾਇਆ, ਕਾਫੀ ਇਲਾਜ ਕਰਵਾਇਆ, ਪਰ ਜਿਹੜੀ ਉਹ ਜਿਹੜੀ ਉਹ ਪੂਰੀ ਹੋ ਗਈ ਦੋਸਤੋ। ਸ਼ੌਂਕ ਨਾਲ ਖਰੀਦੀ ਸੀਗੀ ਦੋਸਤੋ ਗਾਂ ਘਰੇ ਰੱਖਣ ਵਾਸਤੇ, ਕਿਉਂਕਿ ਆਪਣਾ ਕੋਈ ਵਪਾਰ ਦਾ ਕੰਮ ਨਹੀਂ ਹੈਗਾ, ਪਰ ਜਿਹੜਾ ਰੱਬ ਨੂੰ ਮਨਜ਼ੂਰ ਸੀਗਾ। ਪਰ ਕੱਲ੍ਹ ਦੋਸਤੋ ਮੈਂ ਇੱਕ ਵੀਡੀਓ ਉਂਝ ਹੀ ਅਪਲੋਡ ਕੀਤੀ ਸ਼ੌਂਕ ਵਜੋਂ, ਕਈ ਵੀਰਾਂ ਨੇ ਮੈਨੂੰ ਫੋਨ ਵੀ ਕੀਤੇ, WhatsApp 'ਤੇ ਮੈਸੇਜ ਵੀ ਕੀਤੇ ਕਿ ਬਾਈ ਜੀ ਇਹਦਾ ਰੇਟ ਕੀ ਆ, ਪਰ ਵੀਡੀਓ ਗਾਂ ਸੇਲ ਨਹੀਂ ਗਈ। ਸ਼ੌਂਕ ਵਜੋਂ ਹੀ ਪਾਈ ਸੀ, ਕਿਉਂਕਿ ਚੈਨਲ 'ਤੇ ਕੋਈ ਵੀਡੀਓ ਅਪਲੋਡ ਨਹੀਂ ਕੀਤੀ, ਕਿਉਂਕਿ ਕੋਈ ਵੀਡੀਓ ਬਣਾਈ ਨਹੀਂ ਗਈ, ਕਿਉਂਕਿ ਬਹੁਤ ਜ਼ਿਆਦਾ ਘਰੇ ਵੀ ਸਭ ਦੁਖੀ ਸੀਗੇ। ਇਸ ਕਰਕੇ ਕਈ ਵੀਰਾਂ ਨੇ ਮੈਸੇਜ ਵੀ ਕੀਤੇ, ਕਾਲ ਵੀ ਕੀਤੇ ਕਿ ਭਾਜੀ ਵੀਡੀਓ ਬਣਾਇਆ ਕਰੋ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਦੋਸਤੋ ਮਿਲਦੇ ਆ ਕੱਲ੍ਹ ਕਿਸੇ ਕਿਸੇ ਨਵੀਂ ਵੀਡੀਓ ਦੇ ਨਾਲ, ਅਤੇ ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।